ਇੱਕ 29 ਨੰਬਰ FIR ਦਰਜ ਕੀਤੀ ਗਈ ਸੀ 28/3/2024 ਨੂੰ, ਜਦੋਂ 379 ਬੀ ਦੇ ਵਿੱਚ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਕਿ ਤਿੰਨ ਨੌਜਵਾਨ ਜਿਹੜੇ ਸੀਗੇ ਕਿ ਉਹ ਇੱਕ ਬੁੱਕ ਸਟੋਰ ਦੇ ਓਨਰ ਕੋਲੋਂ ਉਹਨਾਂ ਨੇ ਖੋਹ ਕੀਤੀ ਸੀਗੀ ਗਲੀ ਨੰਬਰ 20 ਕਨ੍ਹਈਆ ਹਸਪਤਾਲ ਦੇ ਲਾਗੋਂ, ਜਿਹਦੇ ਚੋਂ ਉਹਨਾਂ ਨੇ ਉਹਨਾਂ ਨੂੰ ਪੈਰ ਮਾਰ ਕੇ, ਉਹਨਾਂ ਦੀ ਐਕਟਿਵਾ ਸੁੱਟ ਕੇ ਤੇ ਉਹਦੇ ਕੋਲੋਂ 4 ਲੱਖ ਰੁਪਏ ਦੀ ਖੋਹ ਕੀਤੀ ਗਈ ਹੈ। ਉਹਦੇ ਵਿੱਚੋਂ ਅਸੀਂ ਦੋ ਬੰਦੇ ਪਹਿਲਾਂ ਹੀ ਅਰੈਸਟ ਕਰ ਚੁੱਕੇ ਹਾਂ, ਜਿਹਦੇ ਵਿੱਚ ਕਿ 30,000 ਰੁਪਇਆ ਇੱਕ ਕੋਲੋਂ ਤੇ 1 ਲੱਖ ਰੁਪਇਆ ਇੱਕ ਕੋਲੋਂ ਰਿਕਵਰ ਹੋਇਆ। ਇੱਕ ਮਨੋਜ ਕੁਮਾਰ ਉਰਫ ਮੰਗਾ ਤੇ ਦੂਸਰਾ ਅਮਿਤ ਕੁਮਾਰ ਉਰਫ ਪਰਠੀ। ਤੇ ਹੁਣ ਅੱਜ ਅਸੀਂ ਇੱਕ ਵਿਸ਼ਾਲ ਪੁੱਤਰ, ਜਿਹੜਾ ਕਿ ਮਾਸਟਰਮਾਈਂਡ ਸੀਗਾ, ਜਿਹੜਾ ਕਿ ਇਹਨਾਂ ਦੀ ਦੁਕਾਨ ਦੇ ਉੱਤੇ ਕੰਮ ਕਰਦਾ ਸੀਗਾ, ਉਹਨੂੰ ਅਸੀਂ ਅਰੈਸਟ ਕੀਤਾ ਹੈ ਤੇ ਉਹਦੇ ਕੋਲ ਵੱਖਰੀ ਪੁੱਛਗਿੱਛ ਹੋ ਰਹੀ ਹੈ ਤੇ ਜਿਹੜਾ ਵੀ ਅੱਗੇ ਸਾਹਮਣੇ ਆਏਗਾ ਉਹ ਦੱਸਿਆ ਜਾਏਗਾ।